ਸਰ, ਤੁਸੀਂ ਦੇਖੋ ਜਿੱਡੀ ਖਤਰਨਾਕ ਸਿਚੁਏਸ਼ਨ ਹੋਈ ਪਈ ਹੈ ਜੀ, ਜਿਨ੍ਹਾਂ ਨੇ ਇਹ ਪੰਗਾ ਲਿਆ ਜੀ, ਪੰਧੇਰ ਨੇ ਤੇ ਡੱਲੇਵਾਲ ਸਾਹਿਬ ਨੇ, ਪੰਧੇਰ ਦੇ ਚਿਹਰੇ ਤੋਂ ਕੋਈ ਇਹ ਲੱਗਦਾ ਵੀ ਕੋਈ ਜਿੱਡੀ ਸਿਚੁਏਸ਼ਨ ਖਤਰਨਾਕ ਹੈ ਵੀ ਕੋਈ ਅਸੀਂ ਗਲਤ ਕਰ ਰਿਹਾ ਜਾਂ ਉਹਦੇ ਕੋਈ ਮਨ ਦੇ ਵਿੱਚ ਐ ਹੋਵੇ ਵੀ ਕੋਈ ਗਲਤ ਹੋ ਰਿਹਾ ਹੈ ਵੀ ਅਸੀਂ ਨਹੀਂ ਜਿੱਤਣੇ, ਐ ਜੇ ਲੱਗਦਾ ਵੀ ਉਹਦਾ ਜਿਵੇਂ ਕੋਈ ਕੰਮ ਬਣ ਰਿਹਾ ਹੁੰਦਾ ਇਸ ਦੇ ਨਾਲ, ਇਤਮਿਨਾਨ ਚ ਹੈ ਜੀ ਉਹ। ਜਿਹੜੇ ਡੱਲੇਵਾਲ ਸਾਹਿਬ ਨੇ ਜੀ, ਇਹਨਾਂ ਕੋਲੇ ਹੁਣ ਕੋਈ ਚਾਰਾ ਨਹੀਂ ਸੀ ਜੀ। ਠੀਕ ਹੈ, ਪੰਗਾ ਤਾਂ ਇਹਨਾਂ ਨੇ ਲੈ ਲਿਆ, ਹੁਣ ਆਪਦੀ ਆਹੁਤੀ ਦੇਣ ਤੋਂ ਬਾਅਦ ਬਿਨਾਂ ਇਹ ਘਰੇ ਨਹੀਂ ਜਾ ਸਕਦੇ ਤੇ ਇੱਥੋਂ ਉੱਠਣਾ ਨਹੀਂ ਸਕਦੇ ਤੇ ਜੀ। ਪਰ ਜਿਹੜੇ ਸਾਡੇ ਬਾਕੀ ਕਿਸਾਨ ਲੀਡਰ ਨੇ ਜੀ, ਦੇਖੋ ਕਿੰਨੀ ਕਿੰਨੀ ਉਮਰ ਹੈ, ਹੁਣ ਉਹ ਬੋਲ ਰਹੇ ਤੇ ਆਪਣੇ ਰੁਲਦੂ ਸਿੰਘ, ਮੈਂ ਉਹਨਾਂ ਨੂੰ ਵੀ ਸੁਣ ਰਿਹਾ ਸੀ, ਉਗਰਾਹਾਂ ਸਾਹਿਬ ਨੂੰ। ਦੇਖੋ ਠੀਕ ਹੈ, ਇਹਨਾਂ ਨਾਲ 100 ਡਿਫਰੈਂਸਸ ਨੇ, ਪਰ ਜਿਹੜੇ ਉਹ ਬਿਆਨ ਦੇ ਰਹੇ ਨੇ ਨਾ ਇਸ ਟਾਈਮ, ਉਹ ਬਿਆਨ ਇਸ ਟਾਈਮ ਇਹਨਾਂ ਦੇ ਦੇਣੇ ਨਹੀਂ ਬਣਦੇ ਜੀ। ਮਤਲਬ ਜਿੰਨੇ ਕੁ ਉਹ ਬਿਆਨ, ਜਿਹੇ ਜਿਹੇ ਬਿਆਨ ਦੇ ਰਹੇ ਨੇ, ਪਰ ਇਹਨਾਂ ਦੇ ਡਿਫਰੈਂਸਸ ਇਹੋ ਜਿਹੇ ਨੇ ਜੀ, ਜਿਵੇਂ ਆਹ ਡੱਲੇਵਾਲ ਸਾਹਿਬ ਬਾਰੇ ਕਹਿ ਰਹੇ ਨੇ। ਮੈਂ ਉਹ ਮੁੰਡੇ ਦੇ ਭੋਗ ਤੇ ਗਿਆ ਸੀ ਜੀ, ਜਿਹੜਾ ਉਹ ਸ਼ੁਭਕਰਨ ਮਰ ਗਿਆ ਸੀ ਜੀ। ਇੱਥੋਂ 85 ਕਿਲੋਮੀਟਰ ਹੈ ਜੀ ਮੇਰੇ ਘਰੋਂ ਉਹ। ਉੱਥੇ ਇਹਦੀ ਨਾ ਉਗਰਾਹਾਂ ਜਥੇਬੰਦੀ ਦੀ ਬਹੁਤ ਵੱਡੀ ਸ਼ਮੂਲੀਅਤ ਸੀ ਜੀ। ਉਗਰਾਹਾਂ ਸਾਹਿਬ ਉੱਥੇ ਬੈਠੇ ਤੇ ਉੱਪਰ, ਪਰ ਇਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਟਾਈਮ ਨਹੀਂ ਦਿੱਤਾ ਜੀ ਇਹਨਾਂ ਨੇ। ਮਤਲਬ ਇੰਨੇ ਇਹਨਾਂ ਦੇ ਅੰਦਰੋਂ ਡਿਫਰੈਂਸਸ ਨੇ, ਪਰ ਜਦੋਂ ਹੁਣ ਇਹਨਾਂ ਨੂੰ ਇਹ ਪਤਾ ਲੱਗਦਾ ਹੈ ਵੀ ਸਾਡੇ ਸੈਂਟਰ ਦੇ ਨਾਲ ਏਡੇ ਵੱਡੇ ਨਾਲ ਮੱਥਾ ਲਾਇਆ ਹੈ, ਤਾਂ ਇਹਨਾਂ ਨੂੰ ਇਕੱਠੇ ਕਿਉਂ ਨਹੀਂ ਹੁੰਦੇ ਜੀ?
ਮੇਰਾ ਖਿਆਲ ਹੈ ਇੱਕ ਵਾਰੀ ਦੁਬਾਰਾ ਮੁੜ ਵਿਚਾਰ ਕਰਨ ਦੀ ਲੋੜ ਆ ਸਾਰੇ ਸੰਘਰਸ਼ ਨੂੰ, ਕਿਉਂਕਿ ਹੁਣ ਇੱਕ ਨਵਾਂ ਇਸ਼ੂ ਵੀ ਆ ਗਿਆ ਨਾ, ਜਿਹੜਾ ਮੰਡੀਕਰਨ ਦਾ ਖਰੜਾ ਵੀ ਇੱਕ ਪੇਸ਼ ਹੋ ਗਿਆ ਵਾ, ਉਹਦੇ ਉੱਤੇ ਵੀ ਕਾਫੀ ਲੋਕੀ ਕਾਫੀ ਕਿੰਤੂ ਪਰੰਤੂ ਹੋ ਰਹੀ ਹੈ।
ਸਰ, ਉਹ ਜਿਹੜਾ ਲਾਗੂ ਹੋਊਗਾ ਜੀ, ਦੇਖੋ ਤੁਸੀਂ ਕੱਲ ਪਰਸੋਂ ਜਦੋਂ ਇੱਕ ਦੇਸ਼ ਇੱਕ ਚੋਣ ਵਾਲੇ ਖਬਰ ਆਈ ਹੈ, ਉਹਦੇ ਤੇ ਭਗਵੰਤ ਮਾਨ ਦਾ ਉਹ ਤੁਸੀਂ ਪੜ੍ਹਿਆ ਸੀ ਜੀ?
ਹਾਂਜੀ ਹਾਂਜੀ।
ਕਹਿੰਦਾ ਇੱਕ ਸਿੱਖਿਆ ਤੇ ਇੱਕ ਸਿਹਤ ਹੋਣੀ ਚਾਹੀਦੀ ਹੈ। ਜਿਹੜੀ ਸਿਹਤ ਬਾਰੇ ਆਪਾਂ ਪ੍ਰੋਗਰਾਮ ਪੇਸ਼ ਕੀਤਾ ਸੀ, ਇਹ ਕਹਿੰਦਾ ਸੀ ਸਾਡੀ ਫੋਟੋ ਲੱਗਣੀ ਚਾਹੀਦੀ ਉਹਦੀ। ਇਹ ਤਾਂ
ਨਹੀਂ, ਪਰ ਉਹ ਤੇ ਫਿਰ ਇਹਦਾ ਮਤਲਬ ਹੈ ਵੀ ਤੁਸੀਂ ਆਪੇ ਹੀ ਕਹਿ ਰਹੇ ਜੇ ਵੀ ਕੇਂਦਰ ਦਖਲ ਦੇਵੇ।
ਤੁਸੀਂ ਦੇਖਿਓ ਤਾਂ ਸਹੀ ਜੀ, ਜਿਹੜੇ ਇਹ ਨਹੀਂ ਜਾਣ ਰਹੇ ਉੱਥੇ ਪਤਾ ਪੁਤਾ ਲੈਣ, ਬਹੁਤ ਕੁਝ ਹੈ ਜੀ, ਇਹ ਕੁਝ ਨਹੀਂ ਇਹਦੇ ਚੋਂ ਨਿਕਲਣਾ ਹੈ ਜੀ, ਬਹੁਤ ਕੁਝ ਹੈ ਜੀ।
ਮਿਹਰਬਾਨੀ, thank you, thank you. Jagdev Singh Mann Bhawanigarh ਤੋਂ ਸਾਡੇ ਨਾਲ ਜੁੜੇ ਹੋਏ ਸਨ। ਤੁਸੀਂ।